ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 15 ਮਈ ਤੱਕ ਦੇ ਮੌਸਮ ਦੀ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਵੱਲੋਂ ਜਿਹੜੇ ਤਾਜ਼ਾ ਅਲਰਟ ਕੀਤੇ ਗਏ ਨੇ, ਤਾਜ਼ਾ ਅਪਡੇਟ ਜਾਰੀ ਕੀਤੀ ਗਈ ਹੈ, ਅੱਜ ਉਹ ਸਾਰੀ ਜਿਹੜੀ ਗੱਲਬਾਤ ਹੈ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤੁਹਾਡੇ ਨਾਲ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਦੇਖ ਰਹੇ ਹਾਂ ਜੀ ਸਕਰੀਨ ਦੇ ਉੱਤੇ। ਪੱਛਮੀ ਸਿਸਟਮ ਮੁੜ ਤੋਂ ਸਰਗਰਮ ਹੁੰਦਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤੇ ਆਉਂਦੇ ਜਿਹੜੇ ਘੰਟੇ ਨੇ ਜਾਂ ਫਿਰ ਕਹ ਲਈਏ ਅੱਜ ਰਾਤ ਦੇ ਵਿੱਚ ਪੰਜਾਬ ਦੇ ਵਿੱਚ ਮੁੜ ਤੋਂ ਜਿਹੜਾ ਆ ਮੀਂਹਾਂ ਦਾ ਸਪੈਲ ਲੱਗਦਾ ਨਜ਼ਰ ਆ ਸਕਦਾ, ਧੂੜ ਭਰੀ ਹਨੇਰੀ ਜਿਹੜੀ ਆ ਚੱਲ ਸਕਦੀ ਹੈ ਤੇ ਲਗਭਗ ਮਾਝੇ ਦੇ ਜ਼ਿਆਦਾਤਰ ਖੇਤਰ ਤੇ ਆਪਣੇ ਸਰਹੱਦੀ ਜ਼ਿਲ੍ਹੇ ਕਵਰ ਹੋਣਗੇ। ਮਾਲਵਾ ਸੈਂਟਰਲ ਦੇ ਖੇਤਰ ਹੈ ਜਿਹੜੇ ਕਵਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਦੁਆਬੇ ਦੇ ਖੇਤਰ ਜੀ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਦੇ ਖੇਤਰ ਹੈ ਜਿਹੜੇ, ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਸਪੈਲ ਜਿਹੜੇ ਅੱਜ ਰਾਤ ਤੋਂ ਲੱਗ ਸਕਦੇ ਆ। ਆਉਂਦੇ ਦਿਨਾਂ ਦੀ ਜੇਕਰ ਰਿਪੋਰਟ ਦੇਖੀਏ ਜੀ ਤੇ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਕਰੀਨ 'ਤੇ ਦੇਖ ਸਕਦੇ ਹੋ, 11-12 ਤਰੀਕ ਯਾਨੀ ਕਿ ਅੱਜ ਤੇ ਕੱਲ੍ਹ 48 ਘੰਟਿਆਂ ਲਈ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ। ਜ਼ਬਰਦਸਤ ਮੀਂਹ ਝੱਖੜ ਦੇ ਨਾਲ ਧੂੜ ਭਰੀ ਹਨੇਰੀ ਚੱਲ ਸਕਦੀ ਹੈ ਔਰ ਕਿਤੇ ਕੁਛ ਕੁ ਥਾਵਾਂ 'ਤੇ ਜਿਹੜੀ ਆ ਗੜੇਮਾਰੀ ਦੀ ਉਮੀਦ ਵੀ ਜਿਹੜੀ ਆ ਲਗਾ ਸਕਦੇ ਹਾਂ। ਸਿਸਟਮ ਦਾ ਮੇਨ ਇੰਪੈਕਟ ਅੱਜ ਅੱਧੀ ਰਾਤ ਤੋਂ ਬਾਅਦ ਤੇ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਹੋਏਗਾ ਤੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਹ ਸਿਸਟਮ ਜ਼ਬਰਦਸਤ ਮੀਂਹ ਜਿਹੜੇ ਆ ਦਰਜ ਕਰਾ ਸਕਦਾ ਹੈ। ਆਉਂਦੇ ਦਿਨਾਂ ਤੱਕ ਮੌਸਮ ਫਿਰ ਸਾਫ਼ ਰਹੇਗਾ ਜੀ। 17-18 ਮਈ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਤੇ ਟੈਂਪਰੇਚਰ ਦੇ ਵਿੱਚ ਵੀ ਵਾਧਾ ਦਰਜ ਕੀਤਾ ਜਾਏਗਾ ਤੇ ਗਰਮੀ ਦਾ ਦੌਰ ਹੈ ਜਿਹੜਾ ਮੁੜ ਤੋਂ ਸ਼ੁਰੂ ਹੁੰਦਾ ਵਿਖਾਈ ਦੇਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।